ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬੀ ਹੋਮ ਟੀਵੀ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਘਰ ਵਿੱਚ ਪਈਆਂ ਬੇਕਾਰ ਦਵਾਈਆਂ ਨੂੰ ਤੁਸੀਂ ਕਿੱਦਾਂ ਯੂਜ਼ ਕਰ ਸਕਦੇ ਹੋ। ਅੱਜ ਦੀ ਵੀਡੀਓ ਬਹੁਤ ਖਾਸ ਆ ਤੇ ਇਸ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਣਾ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਹਰ ਘਰ ਵਿੱਚ ਦਵਾਈਆਂ ਪਈਆਂ ਹੁੰਦੀਆਂ ਨੇ, ਜੋ ਡੇਟ ਐਕਸਪਾਇਰ ਹੋ ਜਾਂਦੀ ਹੈ ਜਾਂ ਜਿਸ ਨੂੰ ਅਸੀਂ ਨਹੀਂ ਵਰਤਦੇ, ਉਸ ਨੂੰ ਤੁਸੀਂ ਸੁੱਟਣਾ ਨਹੀਂ। ਅੱਜ ਦੀ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗੀ ਵੇਸਟ ਦਵਾਈਆਂ ਨੂੰ ਤੁਸੀਂ ਕਿਸ ਤਰ੍ਹਾਂ ਯੂਜ਼ ਕਰ ਸਕਦੇ ਹੋ। ਹਰ ਘਰ ਵਿੱਚ ਦਵਾਈਆਂ ਹੁੰਦੀਆਂ ਨੇ ਤੇ ਇਹਨਾਂ ਨੂੰ ਅਸੀਂ ਸੁੱਟ ਦਿੰਦੇ ਹਾਂ। ਤੁਸੀਂ ਇਹਨਾਂ ਨੂੰ ਸੁੱਟਣਾ ਨਹੀਂ, ਇਹਨਾਂ ਦੀ ਬਹੁਤ ਹੀ ਵਧੀਆ ਇੱਕ ਅਸੀਂ ਦਵਾਈ ਤਿਆਰ ਕਰਾਂਗੇ ਜੋ ਕੀੜੇ ਮਕੌੜਿਆਂ ਨੂੰ ਘਰ ਵਿੱਚ ਆਉਣ ਨਹੀਂ ਦੇਗੀ। ਮੈਂ ਪਹਿਲੇ ਵੀ ਇੱਕ ਦੋ ਵਾਰੀ ਇਸ ਨੂੰ ਬਣਾ ਕੇ ਅਜ਼ਮਾਇਆ, ਮੈਨੂੰ ਬਹੁਤ ਫਾਇਦਾ ਹੋਇਆ ਤੇ ਮੈਂ ਸੋਚਿਆ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਮੈਂ ਘਰ ਵਿੱਚ ਸਫਾਈ ਕਰਨ ਡਈ ਸੀ ਤੇ ਜੋ ਐਕਸਪਾਇਰ ਡੇਟ ਵਾਲੀਆਂ ਦਵਾਈਆਂ ਸੀ, ਉਹਨਾਂ ਨੂੰ ਮੈਂ ਕੱਢ ਦਿੱਤਾ। ਤੁਸੀਂ ਇੱਕ ਮੱਗ ਲੈਣਾ ਤੇ ਮੱਗ ਵਿੱਚ ਸਾਰੀਆਂ ਦਵਾਈਆਂ ਇਸ ਤਰ੍ਹਾਂ ਪਾ ਦੇਣੀਆਂ ਨੇ। ਤੁਸੀਂ ਕੋਈ ਵੀ ਦਵਾਈ ਲੈ ਸਕਦੇ ਹੋ ਜਿਹੜੀ ਤੁਹਾਡੇ ਵਰਤਣ ਵਿੱਚ ਨਹੀਂ ਆਉਂਦੀ ਤੇ ਜਿਨ੍ਹਾਂ ਦੀ ਡੇਟ ਐਕਸਪਾਇਰ ਹੋ ਗਈ ਦੀ ਹੁੰਦੀ ਹੈ। ਇਸ ਤਰ੍ਹਾਂ ਸਾਰੀਆਂ ਕੱਢ ਕੇ ਅਸੀਂ ਜੱਗ ਵਿੱਚ ਪਾ ਦਾਂਗੇ। ਮੇਰੇ ਕੋਲ ਬਹੁਤ ਦਵਾਈਆਂ ਸੀ ਤੇ ਮੈਂ ਸੋਚਿਆ ਇਹਦੀ ਦਵਾਈ ਹੀ ਬਣਾ ਲਵਾਂ। ਇਹ ਦਵਾਈਆਂ ਮੇਰੇ ਵਰਤਣ ਵਿੱਚ ਬਿਲਕੁਲ ਨਹੀਂ ਹੈਗੀਆਂ, ਇਹਨਾਂ ਨੂੰ ਮੈਂ ਸੁੱਟਾਂਗੀ ਨਹੀਂ, ਇਹਨਾਂ ਦੀ ਤੁਹਾਨੂੰ ਦਵਾਈ ਬਣਾ ਕੇ ਦੱਸਣੀ। ਦੇਖੋ, ਮੇਰੇ ਕੋਲ ਪੂਰਾ ਹੀ ਪੱਤਾ ਸੀ, ਇਸ ਨੂੰ ਵੀ ਅਸੀਂ ਪਾ ਲਾਂਗੇ। ਤੁਹਾਡੇ ਕੋਲ ਜਿੰਨੀ ਦਵਾਈ, ਤੁਸੀਂ ਉਨੀ ਹੀ ਲੈ ਸਕਦੇ ਹੋ। ਮੇਰੇ ਕੋਲ ਕਾਫੀ ਦਵਾਈ ਹੈ, ਮੈਂ ਇਹਨਾਂ ਸਾਰਿਆਂ ਦੀ ਹੀ ਬਣਾ ਲਵਾਂਗੀ। ਤੁਹਾਡੇ ਕੋਲ ਜਿੰਨੀ ਐਕਸਪਾਇਰ ਦਵਾਈ ਹੈ, ਤੁਸੀਂ ਉਨੀ ਹੀ ਲੈ ਲਿਓ। ਮੇਰੇ ਕੋਲ ਕਾਫੀ ਹੈ ਦਵਾਈ ਬਚੀ ਦੀ ਤੇ ਮੈਂ ਇਸ ਦੀ ਸਾਰੀ ਹੀ ਦਵਾਈ ਬਣਾ ਲਵਾਂਗੀ ਤੇ ਇੱਕ ਬੋਤਲ ਵਿੱਚ ਪਾ ਦਾਂਗੀ। ਜਦੋਂ ਜ਼ਰੂਰਤ ਪਏਗੀ ਤੇ ਇਸ ਨੂੰ ਮੈਂ ਵਰਤ ਲਾਂਗੀ। ਦੇਖੋ, ਤੁਹਾਨੂੰ ਮੈਂ ਇੰਨੀ ਕੁ ਦਵਾਈ ਦੀ ਹੀ ਟ੍ਰਿਕ ਦੱਸਣੀ ਆ, ਬਾਕੀ ਮੈਂ ਬਾਅਦ ਵਿੱਚ ਸ਼ੇਅਰ ਕਰ ਲਾਂਗੀ। ਇਹ ਦੇਖੋ, ਮੈਂ ਦਵਾਈ ਕੱਢ ਲਈ ਹੈ। ਮੇਰੇ ਕੋਲ ਬਾਕੀ ਇਹ ਦਵਾਈ ਬਚ ਗਈ, ਇਸ ਦੀ ਮੈਂ ਬਾਅਦ ਵਿੱਚ ਬਣਾ ਲਵਾਂਗੀ, ਇਸ ਤਰ੍ਹਾਂ ਵੀਡੀਓ ਲੰਬੀ ਹੋ ਜਾਏਗੀ। ਇਹ ਦਵਾਈ ਦੇ ਵਿੱਚ ਪਾਉਣਾ ਤੁਸੀਂ ਖਾਰਾ ਸੋਡਾ। ਇਹ ਦੇਖੋ, ਇਹ ਦੇਖੋ, ਖਾਰਾ ਸੋਡਾ। ਤੇ ਦਵਾਈ ਨੂੰ ਅਸੀਂ ਇਹਦੇ ਵਿੱਚ ਘੋਲ ਦੇਵਾਂਗੇ। ਇਹਨੂੰ 5 ਮਿੰਟ ਰਹਿਣ ਦਿੰਦੇ ਹਾਂ ਤੇ ਦਵਾਈ ਸਾਡੀ ਘੁਲ ਜਾਏਗੀ। ਜਦੋਂ ਇਹ ਦਵਾਈ ਘੁਲ ਜਾਏਗੀ ਤੇ ਫਿਰ ਇਸ ਨੂੰ ਅਸੀਂ ਇੱਕ ਬੋਤਲ ਵਿੱਚ ਪਾ ਦੇਵਾਂਗੇ। ਜਿੱਥੇ ਜਿੱਥੇ ਤੁਹਾਡੇ ਕੀੜੇ ਮਕੌੜੇ ਆਉਂਦੇ ਆ ਜਾਂ ਪਾਣੀ ਦੀਆਂ ਪਾਈਪਾਂ ਨੇ, ਉੱਥੇ ਅਸੀਂ ਇਸ ਦਵਾਈ ਨੂੰ ਪਾਵਾਂਗੇ।
ਇਹਨੂੰ 5 ਮਿੰਟ ਲੱਗਣੇ ਘੋਲਣ ਨੂੰ ਤੇ ਇਸ ਨੂੰ ਅਸੀਂ ਘੋਲਣ ਲਈ ਛੱਡ ਦਿੰਨੇ ਆ, ਫਿਰ ਅੱਗੇ ਤੁਹਾਨੂੰ ਦੱਸਣੇ ਆ। 5 ਮਿੰਟ ਹੋ ਗਏ ਨੇ। ਮੇਰੇ ਕੋਲ ਇੱਕ ਖਾਂਸੀ ਦੀ ਦਵਾਈ ਵੀ ਪਈ ਦੀ ਸੀ ਤੇ ਇਹਦੀ ਵੀ ਡੇਟ ਐਕਸਪਾਇਰ ਹੋ ਗਈ ਆ, ਤੇ ਇਹਨੂੰ ਵੀ ਮੈਂ ਇਹਦੇ ਵਿੱਚ ਪਾ ਦਾਂਗੀ। ਜੇ ਤੁਹਾਡੇ ਕੋਲ ਹੈਗੀ ਤਾਂ ਪਾ ਲਿਓ, ਜੇ ਨਹੀਂ ਹੈਗੀ ਤੇ ਜ਼ਰੂਰੀ ਨਹੀਂ ਕਿ ਪਾਣੀ ਹੈ। ਇਹਦੇ ਵਿੱਚ ਸਮੈਲ ਦੇਣ ਲਈ ਅਸੀਂ ਇਹਦੇ ਵਿੱਚ ਡੈਟੋਲ ਜਾਂ ਫਰਨੈਲ ਪਾਵਾਂਗੇ, ਤਾਂ ਜੋ ਇਹਦੇ ਵਿੱਚ ਦਵਾਈਆਂ ਦੀ ਸਮੈਲ ਨਾ ਆਏ, ਡੈਟੋਲ ਦੀ ਜਾਂ ਫਰਨੈਲ ਦੀ ਆਏ। ਮੈਂ ਇਹਦੇ ਵਿੱਚ ਪਾਵਾਂਗੀ ਫਰਨੈਲ, ਤੁਸੀਂ ਕੋਈ ਵੀ ਫਰਨੈਲ ਲੈ ਸਕਦੇ ਹੋ। ਦੇਖੋ, ਹੁਣ ਇਹਦੇ 'ਚ ਦਵਾਈਆਂ ਦੀ ਸਮੈਲ ਨਹੀਂ ਆਏਗੀ, ਫਰਨੈਲ ਦੀ ਸਮੈਲ ਆਏਗੀ। ਇਸ ਨੂੰ ਅਸੀਂ ਇੱਕ ਬੋਤਲ ਵਿੱਚ ਪਾ ਦਾਂਗੇ। ਤੁਸੀਂ ਇਸ ਦਾ ਇਸਤੇਮਾਲ ਪਾਣੀ ਵਾਲੀਆਂ ਪਾਈਪਾਂ 'ਚ ਹੀ ਕਰਨਾ ਹੈ, ਘਰ ਦੇ ਅੰਦਰ ਨਹੀਂ ਕਰਨਾ, ਕਿਉਂਕਿ ਘਰ ਵਿੱਚ ਛੋਟੇ ਬੱਚੇ ਹੁੰਦੇ ਆ ਤੇ ਨੁਕਸਾਨ ਹੋ ਸਕਦਾ। ਦੇਖੋ, ਜੇ ਸਾਡੀ ਦਵਾਈ ਥੱਲੇ ਰਹਿੰਦੀ, ਇਹਨੂੰ ਵੀ ਅਸੀਂ ਹੌਲੀ ਹੌਲੀ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਬੋਤਲ ਵਿੱਚ ਪਾ ਦਾਂਗੇ। ਤੁਸੀਂ ਇਸ ਨੂੰ ਘਰ ਦੇ ਅੰਦਰ ਨਹੀਂ ਵਰਤਣਾ, ਸਿਰਫ ਪਾਣੀ ਵਾਲੀਆਂ ਪਾਈਪਾਂ 'ਚ ਹੀ ਪਾਇਓ। ਪੋਚੇ ਵਿੱਚ ਬਿਲਕੁਲ ਨਹੀਂ ਵਰਤਣਾ ਇਸ ਨੂੰ, ਪੋਚੇ 'ਚ ਬਿਲਕੁਲ ਨਹੀਂ ਵਰਤਣਾ, ਕਿਉਂਕਿ ਸਿਹਤ ਲਈ ਹਾਨੀਕਾਰਕ ਆ। ਸਿਰਫ ਇਹ ਕੀੜੇ ਮਕੌੜੇ ਤੇ ਪਾਈਪਾਂ 'ਚ ਹੀ ਅਸੀਂ ਇਸ ਨੂੰ ਵਰਤ ਸਕਦੇ ਹਾਂ। ਇੱਕ ਬੋਤਲ ਵਿੱਚ ਭਰ ਲਿਆ ਤੇ ਦਵਾਈ ਸਾਡੀ ਬਣ ਗਈ। ਹੁਣ ਅਸੀਂ ਤੁਹਾਨੂੰ ਇਸ ਨੂੰ ਪਾ ਕੇ ਦੱਸਾਂਗੇ। ਸਾਡੇ ਇੱਥੋਂ ਬਹੁਤ ਨਿੱਕੇ ਨਿੱਕੇ ਕੀੜੇ ਮਕੌੜੇ ਆਉਂਦੇ ਆ ਤੇ ਨਿੱਕੇ ਨਿੱਕੇ ਗੰਡੋਏ ਆਉਂਦੇ ਆ। ਤੁਸੀਂ ਇਹੋ ਜਿਹੀ ਜਗ੍ਹਾ 'ਚ ਹੀ ਇਸ ਨੂੰ ਵਰਤਣਾ ਹੈ, ਸਿਰਫ ਇਹੋ ਜਿਹੀ ਜਗ੍ਹਾ 'ਚ ਹੀ ਇਸ ਦਾ ਇਸਤੇਮਾਲ ਕਰਿਓ।
ਤੁਸੀਂ ਵਾਸ਼ ਬੇਸਿਨ ਦੇ ਵਿੱਚ ਪਾ ਸਕਦੇ ਹੋ।
ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ। ਬਾਏ ਬਾਏ, ਫਿਰ ਮਿਲਾਂਗੇ ਅਗਲੀ ਵੀਡੀਓ 'ਚ।